ਲੋ ਜੀ, ਮਿਲੋ ਜੀ ਮਨਜੀਤ ਦੀਦੀ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਉਧਰ ਮਿਲੋ ਜੀ ਵੀਰ ਜੀ ਉਹਨਾਂ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਨਾਲ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨ ਤਾਂ ਤੁਸੀਂ ਜਾਣਦੇ ਆ ਜੀ, ਚਾਚੀ ਚਾਚੀ ਤਾਂ ਹਰੇਕ ਬਲੌਗ 'ਚ ਹੁੰਦੀ ਆ, ਮਾਮੀ ਕਿਸੇ ਬਲੌਗ 'ਚ ਮਾਮੀ ਹੁੰਦੀ, ਕਿਸੇ 'ਚ ਚਾਚੀ ਬਣ ਜਾਂਦੀ ਹੈ ਜੀ। ਉਹ ਤਾਂ ਤੁਸੀਂ ਠੀਕ ਐਨ ਚੰਗੀ ਤਰ੍ਹਾਂ ਜਾਣਦੇ ਹੀ ਆ ਜੀ।
ਹਾਂਜੀ।
ਹਾਂਜੀ, ਬਸ ਬੈਠੇ ਆ ਜੀ, ਰੋਟੀ ਖਾ ਲਈ ਹੁਣ ਨਾਨਕਿਆਂ ਨੇ ਥੋੜੀ ਦੇਰ ਤੇ ਮੈਂ ਕਿਹਾ ਥੋੜੀ ਦੇਰ ਹੁਣ ਆਰਾਮ ਜਿਹਾ ਕਰ ਲਈ, ਬੈਠ ਲਈਏ ਜੀ।
ਆਹੋ, ਇੰਨੇ ਰੈਸਟ ਕਰ ਲਓ ਫਿਰ।
ਰੈਸਟ ਕਰਨੀ ਆ, ਫਿਰ ਦੌੜ ਧੱਪੜ ਪੈ ਜਾਣੀ।
ਹਾਂ, ਫਿਰ ਦੌੜ ਧੱਪੜ ਹੋਣੀ ਹੈ।
ਹਾਂਜੀ।
ਬਾਕੀ ਇਹ ਲੱਗੇ ਹੋਏ ਸਲਾਹਾਂ ਕਰਨ।
ਉਹਨਾਂ ਨੂੰ ਜਾਣਾ
ਕਿਆ ਸਲਾਹ ਕਰਦੇ ਜੀ ਕੱਪੜੇ ਦੀਆਂ?
ਹਾਂ।
ਇਹ ਜੀ ਹੁਣ ਲੇਡੀਜ਼ ਸੂਟਾਂ ਦੀ, ਸੂਟ ਵਿਆਹ ਤੱਕ ਨਹੀਂ ਜੀ ਪਸੰਦ, ਬਸ ਕਿਆ ਕਿਹੜਾ ਸੂਟ ਲੈਣਾ, ਮੈਨੂੰ ਕਿਹੜਾ ਦੇਣਾ, ਬਸ ਵਿਆਹ ਤੱਕ ਚੱਲਦੇ ਰਹਿਣਾ ਜੀ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਸਲਾਹ ਵਿਆਹ ਤੇ ਬਾਅਦ ਤੱਕ ਨਹੀਂ ਪੂਰੇ ਹੋਣੇ ਕੱਪੜੇ ਖਰੀਦ ਖਰੀਦ ਕੇ।
ਤੁਹਾਨੂੰ ਪਤਾ ਹੀ ਹੈ ਜਨਾਨੀ ਸੂਟਾਂ ਪਰ ਹੀ ਰਹਿੰਦੀ ਹੈ ਜੀ ਮਸਤ।
ਅਸੀਂ ਵੀ ਲੈਣੇ ਹਜੇ ਜਸਕਰਨ ਦੇ ਜਾ ਕੇ।
ਬਾਕੀ ਹਾਂਜੀ।
ਇਹ ਨਹੀਂ ਪੂਰੇ ਹੋਣੇ। ਦੀਦੀ ਨੂੰ ਮਿਲਾ ਦੀਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਬੂਆ ਦੀ ਕੁੜੀ, ਤੁਸੀਂ ਪਹਿਲਾਂ ਵੀ ਦੇਖੇ ਹੋਣੇ।
ਹਾਂਜੀ ਹਾਂਜੀ, ਦੇਖਿਆ ਜੀ, ਜ਼ਰੂਰ ਦੇਖਿਆ ਜੀ।
ਦੇਖ ਲਓ ਜੀ, ਵਿਆਹ ਸ਼ੁਰੂ ਹੋ ਗਏ, ਸ਼ਾਪਿੰਗ ਹੁਣ ਕਰਨੇ ਨੂੰ ਫਿਰਦੇ ਵੀ ਸਾਡੇ ਦੀ
ਤਾਂ ਹੀ ਤਾਂ ਕਹਿੰਦੀ ਆ, ਮੈਂ ਕਿਹਾ ਜਿੱਦਣ ਬਰਾਤ ਆਉਂਗੀ ਉਦਣ ਦੇਖਿਓ ਵੀ ਕਿਆ ਪਾਈਏ ਕਿਆ ਪਾਈਏ, ਸ਼ਾਪਿੰਗ ਕਰਕੇ ਲਿਆਣੀ ਹੈ ਜੇ।
ਆ ਕੋਈ ਪਤਾ ਨਹੀਂ ਹੈਗਾ ਹਜੇ ਦੀ ਖਬਰ।
ਆ ਆ ਕਹਿੰਦੇ ਆ ਵੀ ਤੂੰ ਆਪਣੀ ਪੂਰੀ ਕਰ ਲਈ, ਕਿਤੇ ਉੱਧਰ ਲੀਵਰ ਲੱਗਿਆ ਹੋਵੇ ਕਦ ਵੀ ਮੇਰੇ ਤਾਂ ਜੀ ਕੈਂਚੀ ਰਹਿ ਗਈ, ਪਲੇਟ ਰਹਿ ਗਈ, ਤੂੰ ਨਾ ਨਾ ਠੀਕ।
ਮੇਰਾ ਤਾਂ ਸਾਰਾ ਕੰਪਲੀਟ ਹੈ।
ਬੜੀ ਲੈ ਲਈ ਕੈਂਚੀ।
ਆਹੋ।
ਟੇਲਰਾਂ ਵਾਲੀ ਮੰਗਾ ਲਈ।
ਲੈ ਆਈ, ਲੈ ਆਈ ਕੁੜੀ ਪਲੇਟ, ਕੈਂਚੀ, ਰੀਬਨ।
ਗੁਲਾਬ ਜਾਮਣ ਚ ਪਾਣੀਆਂ ਮਿਰਚਾਂ।
ਲਾਲ ਮਿਰਚਾਂ ਲਿਆਉਂਗੇ ਪਾ ਕੇ।
ਰੀਬਨ ਇਹ ਕਹਿੰਦੇ ਗੁਲਾਬ ਜਾਮਣ ਤੇ ਜੱਸੋ ਕਹਿੰਦੀ ਮਿਰਚਾਂ ਭਰ ਕੇ ਫੇਰ
ਨਾ ਤੋੜ ਕੇ ਨਾ ਵਿੱਚ ਰੱਖ ਦੇਣੀ ਆ ਥੋੜੀ ਜਿਹੀ
ਮਿਰਚਾਂ ਪਾਣੀਆਂ ਗੁਲਾਬ ਜਾਮਣ ਚ ਪਹਿਲਾਂ ਦੇ ਦੀ ਉਹਨੂੰ ਆਪਣੇ ਦੇਖ ਕੇ ਖਾਣੀ।
ਖਿਲਾਈ। ਹਾਂ, ਮੈਂ ਪਹਿਲਾਂ ਹੀ ਕਹਿ ਦੇਣਾ ਵੀ ਇਹਨਾਂ ਦਾ ਕੁਛ ਇਹੋ ਜਿਹਾ ਪਲਾਨ, ਮਿਰਚਾਂ ਪਾਣਾ, ਮੈਂ ਦੰਦੀ ਥੋੜੀ ਜਿਹੀ ਵੱਡੀ।
ਦੇਖ ਲੈ ਕਿੰਨੀ ਸਾੜੀ ਜਾਂਦੀ ਹੈ।
ਆਪਣੀ ਭੈਣਾਂ ਦੀ ਸਾਈਡ ਨਹੀਂ ਲੈਂਦੀ ਹੈਗੀ ਹਜੀ।
ਹਾਂ।
ਇਹ ਤਾਂ ਹੁਣੇ ਬਣ ਗਈ ਉਹਨਾਂ ਦੀ ਹਨਾ।
ਹੋਰ ਕਿਆ, ਹੁਣੀ ਤੋਂ ਹੀ।
ਹੁਣ ਭੈਣਾਂ ਮੇਰੀਆਂ ਮੈਨੂੰ ਛੱਡ ਕੇ ਜਾਣੀਆਂ ਪੈਣੀਆਂ, ਹੁਣ ਉਹ ਜਿਹਦੇ ਨਾਲ ਜ਼ਿੰਦਗੀ ਕੱਟਣੀ ਸਾਈਡ ਤਾਂ ਉਹਦੀ ਲੈਣੀ ਜ਼ਿਆਦਾ।
ਲੋ ਜੀ,
ਹਜੇ ਤਾਂ ਇੱਕ
ਪਲਟੀ ਮਾਰ ਗਈ।
ਆਦੇ ਰਾਤ ਸਾਡੇ ਕੋਲ ਆ, ਕੁੱਟ ਲੈਣੀ ਫੜ ਕੇ।
ਐ ਨਾ ਕਹਿ।
ਇਹ ਤਾਂ ਵਿਆਹ ਤੋਂ ਪਹਿਲਾਂ ਹੀ ਪਲਟੀ ਮਾਰ ਗਈ।
ਹਾਂ, ਦੇਖ ਲੈ ਪਹਿਲਾਂ ਹੀ।
ਹੋਰ ਭਾਈ ਕੀ ਕਰਨਾ।
ਤੇ ਉਧਰ ਮਿਲੋ ਜੀ ਕਾਕੂ ਨਾਲ।
ਕਾਕੂ ਦੀ ਟੌਰ ਆ ਜੀ, ਤੁਸੀਂ ਕਹਿੰਦੇ ਕਾਕੂ ਕਾਕੂ, ਦੇਖੋ ਜੀ ਕਾਕੂ ਦੀ ਅੱਜ ਸਭ ਤੋਂ ਜ਼ਿਆਦਾ ਟੌਰ, ਲਾਲ ਪੱਗ ਹੈ, ਟਿਚਕਾ ਹੋਇਆ ਖੜਿਆ ਅੱਜ ਸਾਡਾ ਕਾਕੂ।
ਇਹ ਤਾਂ ਐਂ ਲੱਗਦਾ ਜਿਵੇਂ ਬਿਜਲੀ ਮਹਿਕਮੇ ਚੋਂ ਰਿਟਾਇਰ।
ਸਾਡੀ ਦੀਦੀ ਚੁਟਕਲੇ ਖੇਲ ਰਹੀ ਹੈ।
ਦੀਦੀ ਕਹਿੰਦੀ ਕਾਕੂ ਨੂੰ ਬਿਜਲੀ ਮਹਿਕਮੇ ਤੋਂ ਰਿਟਾਇਰ।
ਮੈਂ ਕਹਿੰਦੀ ਸੀ ਤੁਹਾਡੀ ਗੱਲ ਹੈ ਕੁਸੁਮ ਗਿਰੀ।
ਹੈ ਕਾਕੂ, ਬਿਜਲੀ ਮਹਿਕਮੇ ਰਿਟਾਇਰ ਹੋਇਆ ਤਾਂ।
ਹਾਂ, ਕੱਲ੍ਹ ਹੀ ਹੋਇਆ ਤਾ।
ਲੱਗਦਾ ਤੁਹਾਨੂੰ ਕਰਾਇਆ ਤਾਂ ਹੈ ਨਹੀਂ ਕੁਛ, ਪਾਰਟੀ ਪੂਰਟੀ ਦੀ ਨਹੀਂ।
ਆ ਪਾਰਟੀ ਹੋ ਜਾਂਦੀ ਕਹਿੰਦੇ ਅੱਜ।
ਪਾਰਟੀ ਆ। ਕੱਲ੍ਹ ਹੋਇਆ ਰਿਟਾਇਰ,
ਇਹਦਾ ਡਿੰਪਲ ਦੇ ਵਿਆਹ ਦੀ ਹੈ।
ਨਹੀਂ, ਵਿੱਚ ਹੀ ਕਰਤੀ ਉਹਨੇ।
ਅੱਛਾ, ਇਹ ਪਰ ਇਕੱਠਾ ਹੀ ਨਾ ਵੇੜਦੇ ਭਾਈ।
ਫਿਰ ਦੱਸੋ ਕਿਆ ਕਰਨਾ, ਉਰੀ ਰਹਿਣਾ? ਚੱਲੀਏ ਫਿਰ ਸ਼ਾਮ ਨੂੰ ਕੱਪੜੇ ਚੱਕ ਕੇ ਨਹੀਂ ਗਈਆਂ।
ਹੁਣ ਕਿੱਥੇ ਚੱਲੇ ਹੋ?
ਕੱਪੜੇ
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਨਾ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਮੇਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਜੀ, ਮਾਤਾਵਾਂ ਦਾ। ਤੇ ਮੁਬਾਰਕਾਂ ਤੁਹਾਨੂੰ ਵੀ ਹੋਣ, ਬਹੁਤ ਸਾਨੂੰ ਵਧਾਈਆਂ ਮੁਬਾਰਕਾਂ ਆਈਆਂ ਜੀ ਵੀ ਡਿੰਪਲ ਦਾ ਵਿਆਹ ਇਹ ਵਧੀਆ ਹੋ ਗਿਆ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ। ਲਓ ਜੀ, ਹੁਣ ਬਲੌਗ ਦੇ ਨਾਲ ਬਣੇ ਰਹੋ। ਤੇ ਬਲੌਗ ਤਾਂ ਲੇਟ ਹੋ ਗਿਆ ਕਿਉਂਕਿ ਸਾਨੂੰ ਉਲਝਣਬਾਜ਼ੀ ਬਹੁਤ ਹੈ ਜੀ, ਕਦੇ ਕਿਧਰੇ ਕਦੇ ਕਿਧਰੇ ਸਮਾਂ। ਮੈਂ ਕੱਲ੍ਹ ਦਾ ਦਿਨ ਫਿਰ ਦੁਕਾਨ ਛੱਡੀ ਹੈ ਜੀ, ਤਾਂ ਕਰਕੇ ਫਿਰ ਕੱਲ੍ਹ ਸਾਰਾ ਦਿਨ ਪਹਿਲਾਂ ਤਾਂ ਜੱਸਕਰਨ ਨੂੰ ਦਵਾਈ ਦਵਾ ਕੇ ਲਿਆਇਆ ਅੱਖਾਂ ਦੀ, ਫਿਰ ਦੂਜੀ ਤਾਂ ਕਿਤੇ ਲੋਟ ਆਇਆ ਜੀ, ਨਹੀਂ ਪਰਸੋਂ ਤੇ ਰਾਤ ਨੂੰ ਇਹਨੂੰ ਬੁਖਾਰ ਚੜ੍ਹ ਗਿਆ ਜੀ। ਤੇ ਜਿਹਦੇ ਕਰਕੇ ਜੀ ਫਿਰ ਆਇਆ ਜਦੀ ਮੁੜ ਕੇ ਮੁੱਲਾਂਪੁਰ ਗਏ ਤੇ ਹਰਦੀਪ ਤੇ ਆਹ ਆਪਣਾ ਮਨਜੀਤ ਉਹਨੇ, ਇਹਨਾਂ ਨੇ ਆਪਣਾ ਫੇਸ਼ੀਅਲ ਕਰਾਉਣਾ ਤਾਂ ਫਿਰ ਅਸੀਂ ਉਰੇ ਤੇ 3 ਵਜੇ ਆਏ, 2-2:30 ਵਜੇ ਫਿਰ ਗਏ ਅਸੀਂ ਮੁੱਲਾਂਪੁਰ ਤੇ ਉੱਥੇ ਹੋ ਗਈ ਸ਼ਾਮ। ਤੇ ਜੋ ਕੁਛ ਲੈ ਕੇ ਆਏ, ਜੋ ਵੀ ਕੁਛ ਹੈਗਾ, ਉਹ ਤੁਹਾਨੂੰ ਹੁਣ ਦਿਖਾ ਦਿੰਦੇ ਤੇ ਬਣੇ ਰਹੋ ਬਲੌਗ ਦੇ ਨਾਲ। ਐਤਕੀ ਤਾਂ ਮਨਜੀਤ ਨੇ ਫੱਟੇ ਚੱਕ ਤੇ, ਜਿਹੜੀ ਚੀਜ਼ ਨਹੀਂ ਤੀ ਉਹ ਵੀ ਲਈ ਹੈ। ਚਲੋ ਠੀਕ ਹੈ, ਹੁਣ ਤੁਸੀਂ ਨਾਲ ਬਣੇ ਰਹੋ। ਇੱਕ ਵਾਰ ਫਿਰ ਤੋਂ ਜਿੰਨੇ ਵੀ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜਿੰਨੇ ਵੀ ਆਪਣੇ ਮਾਤਾਵਾਂ ਭੈਣਾਂ ਨੇ ਜੋ ਵੀ ਕੋਈ ਆਪਣਾ ਸ਼ਗਨ ਵਿਹਾਰ ਭੇਜਿਆ ਡਿੰਪਲ ਲਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮੇਰੇ ਕਨੀ ਤੋਂ ਬਹੁਤ ਬਹੁਤ ਧੰਨਵਾਦ ਹੈ ਜੀ, ਕਿਉਂਕਿ ਨਾਮ ਅਸੀਂ ਨਹੀਂ ਲੈ ਸਕਦੇ, ਨਾ ਸਾਨੂੰ ਕਿਹਾ ਗਿਆ। ਚਲੋ ਠੀਕ ਹੈ ਜੀ, ਕਿਸੇ ਨੇ ਚਾਹੇ 5 ਦੀ ਮਦਦ ਕਰੇ, ਕਿਸੇ ਨੇ 50 ਦੀ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਚਲੋ ਠੀਕ ਹੈ ਜੀ, ਹੁਣ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਉਂਦੇ ਤਿਆਰੀਆਂ ਚੱਲ ਰਹੀਆਂ। ਮਨਜੀਤ ਦਾ ਪਹਿਲਾਂ ਤਾਂ ਬੈਗ ਦੇਖੋ ਜੀ, ਬੈਗ ਕਰਤੀ ਤਿਆਰੀ ਮਨਜੀਤ ਨੇ। ਤੇ ਬਹੁਤ ਸਮਾਨ ਜੇ ਇਹੋ ਜਿਹੇ ਲਾਟਰਾਂ ਫਲਾਟਰਾਂ ਜੇ ਲਿਆਏ ਤੇ ਜਿਹੜੇ ਅੱਧੇ ਕੁ ਤਾਂ ਖਾਲੀ ਹੋ ਗਏ। ਤੇ ਬਾਕੀ ਚੈੱਕ ਕਰੋ ਜੀ, ਮਨਜੀਤ ਨੇ ਵਾਲ ਵੀ ਸਹੀ ਕਰਾ ਲਏ। ਤੇ ਇਹ ਦੇਖੋ ਜੀ, ਇਹ ਕਾਰਡ ਕੂਡ ਜੇ ਕਾਰਡ ਆ ਗਿਆ ਕਿਸੇ ਦਾ,
ਆਇਆ ਨਹੀਂ ਹੈਗਾ।
ਹਾਂ।
ਉਹ ਲਿਆਈ ਸੀ ਪੰਜੇਬਾਂ।
ਹਾਂ, ਝਾਂਜਰਾਂ ਲਿਆਏ ਤੇ ਚੇਂਜ ਕਰਕੇ।
ਲੱਗ ਗਏ ਘਰ।
ਹਾਂ, ਦੇਖੋ ਜੀ, ਇਹਦੇ ਵਿੱਚ ਨਾ ਸਾਰਾ ਬਿੱਲ ਬਣਾ ਕੇ, ਔਰ ਜਦੋਂ ਅਸੀਂ ਅੰਦਰ ਵੜਦੇ ਆ ਨਾ ਦੁਕਾਨ ਦੇ, ਤਾਂ ਉਹਨਾਂ ਨੇ ਦੋ ਜਣੇ ਅਲੱਗ ਬਿਠਾਲੇ ਵੀ ਆ ਜੀ ਆਪਣੇ ਹੈਲਪਰ, ਜਿਹੜਿਆਂ ਨੇ ਸਾਡਾ ਪੂਰਾ ਡਾਟਾ ਲਿਖਣਾ, ਹਨਾ ਮਨਜੀਤ? ਐਂ ਜੀ। ਉਹ ਕਰਨ ਕਿੱਧਰ ਹੈ? ਅੱਛਾ, ਇਹ ਦੇਖੋ ਜੀ।
ਗੋਲ ਘਰਾਂ ਪਾਣੇ ਨੇ। ਬਸ ਘਰਾਂ ਪਾਣੇ ਨੇ।
ਠੀਕ ਹੈ। ਤੇ ਪਹਿਲਾਂ ਮਨਜੀਤ ਕੋਲ ਦੋ ਤੀਆਂ ਹਨਾ, ਦੋ ਹੀ ਚੇਂਜ ਕਰੀਆਂ ਫਿਰ ਹਨਾ। ਤੇ ਹੁਣ Jaskaran ਵਾਲਾ ਜਾ ਰਿਹਾ ਮੈਨੂੰ, ਮੇਰੇ ਹੱਥ ਪਰ ਲਾ ਉਰੇ। ਇਹ ਤਾਂ ਲਾ ਰਿਹਾ, ਕਹਿ ਕੇ ਆਏ ਆਹ ਕਰਨ।
ਇੱਧਰ।
ਇਹ ਮੰਗਾਇਆ ਜੀ ਇਹਨੇ।
ਲਾ ਕੇ ਫਾਇਦਾ ਕਿਆ?
ਬਸ ਹੋ ਗਿਆ। ਤੇ ਇੱਕ Jaskaran ਦੀ ਪੱਗ ਚੈੱਕ ਕਰੋ ਜੀ।
ਮੈਂ ਆ ਨਹੀਂ ਮੈਨੂੰ ਚੰਗਾ ਲੱਗਦਾ।
ਚੱਲ ਰਹਿਣ ਦਿਓ, ਰਹਿਣ ਦਿਓ ਬਸ। ਬਸ ਠੀਕ ਹੈ, ਰਹਿਣ ਦੇ ਬਸ। ਤੂੰ ਲਾ ਲੈ, ਤੂੰ ਲਿਆਇਆ ਨਾ। ਇੱਕ ਹੋਰ ਦਿਖਾਵਾਂ ਜੀ, Jaskaran ਲਿਆਇਆ ਕੱਲ੍ਹ ਕਮੀਜ਼। ਮੈਂ ਦੇਖਾਂ ਵੀ ਇੱਕ ਤਾਂ ਮੈਨੂੰ ਛੋਟੀ ਲੱਗ ਰਹੀ ਹੈ, ਇੱਕ ਆ ਦੇਖੋ ਉੱਪਰ ਗੁੱਡਾ ਜਿਹਾ ਕਿਆ ਲਾਤੇ ਨੇ।
ਚਲੋ ਫਿਰ ਹੁਣ ਐਂ ਕਰਦੇ।
ਇਹਨਾਂ ਨੂੰ ਸ਼ਾਪਿੰਗ ਵੀ ਕਰਾਤੀ।
ਬਈ ਮੈਂ ਲੈ ਕੇ ਆਈ ਆਹ ਘੜੀ।
ਵਾਚ, ਆਹ ਮਨਜੀਤ ਦੀ ਵਾਚ ਦੇਖੋ।
Jaskaran ਵੀ ਲਿਆਇਆ।
ਆਹਾ ਹਾ ਹਾ, ਠੀਕ ਹੈ ਬਾਈ, ਠੀਕ ਹੈ।
ਇਹ ਜੀ ਉਹ ਮਤਲਬ ਕਿ ਇਹਨਾਂ ਦੀ ਹੈ, ਬਿੰਦਰ ਦੀ ਹੈ ਇਹ ਜੀ ਘੜੀ।
ਇਹੋ ਜਿਹੀ ਉਹ ਮੇਰੀ ਹੈ ਨਾ। ਚਲੋ ਠੀਕ ਹੈ।
ਸਾਡੀ ਘੜੀ ਕਿੱਥੇ ਹੁਣ?
ਮੈਨੂੰ ਕਿਆ ਪਤਾ, ਹੱਦ ਹੋ ਗਈ, ਮੇਰਾ ਸਾਰਾ ਕੁਛ ਤਾਂ ਤੁਹਾਡੇ ਕੋਲ ਹੈ।
ਲਾਣੀ।
ਮੈਨੂੰ ਤਾਂ ਅਜੇ ਤੱਕ ਜੀ ਇਹਨਾਂ ਨੇ ਬਸ ਇੱਕ ਕੜਾ ਮਿਲਿਆ ਮੇਰਾ, ਬਸ ਆਹ ਕੜਾ ਮਿਲਿਆ।
ਕੜਾ ਹੀ ਪਾ ਲੈਣਾ, ਕੱਲ ਜਾਣੀ ਹੈ।
ਬਸ ਬਸ, ਇਹੀ ਕੜਾ ਇਹ ਹੈ।
ਨਾ ਪਾਣੀ ਹੈ ਬਾਕੀ।
ਤੇ ਬਹੁਤ ਸੋਹਣੀ ਸ਼ਾਪਿੰਗ ਹੋ ਗਈ ਜੀ ਕੱਲ੍ਹ।
ਹੁਣ ਤੁਹਾਨੂੰ ਸਾਰਾ ਕੁਝ ਪਾਇਆ ਹੋਇਆ ਦਿਖੂਗਾ। ਇਸ ਟਾਈਮ ਮੇਰੇ ਕੋਲ ਨਾ ਟਾਈਮ ਹੈ ਨਹੀਂ ਵੀ ਮੈਂ ਦਿਖਾਵਾਂ ਬੈਠ ਕੇ।
ਕਿਉਂਕਿ ਉਹਦੇ ਉਧਰ, ਉਧਰ ਦੇਖੋ ਜੀ।
ਖੜਿਆ ਵਾ ਹਜੇ।
ਹਾਂ, ਅਜੇ ਤੱਕ ਵਾਹ, ਸ਼ਾਬਾਸ਼।
ਪਿਆ, ਪਾਣੇ ਦਾ ਟਾਈਮ ਨਹੀਂ ਹੈ। ਤੇ ਬਾਕੀ ਹੁਣ ਤੁਹਾਨੂੰ ਉੱਥੇ ਜਾ ਕੇ ਹੀ ਮਿਲਦੇ ਆ।
ਤੇ ਬਹੁਤ ਸਾਰੇ ਬਲੌਗ ਤੇ ਤੁਸੀਂ ਕਮੈਂਟ ਪੜ੍ਹੇ ਤਾਂ ਕੋਈ ਕਿਸੇ ਦਾ ਕੋਈ ਉਹ।
ਮਤਲਬ ਕਿ ਹਾਂਜੀ, ਇੱਕ ਬੇਨਤੀ ਹੈ ਜੀ, ਮਤਲਬ ਕਿ ਹੁਣ ਜਿਸ ਤਰ੍ਹਾਂ ਕਹੀ ਜਾਂਦੇ ਆ ਵੀ ਡਿੰਪਲ ਦਾ ਪਹਿਲਾਂ।
ਹਾਂ, ਮੇਰੀ ਇੱਕ ਗੱਲ ਹੋਰ ਸੁਣੋ, ਉਹ ਤਾਂ ਏ ਮਨਜੀਤ, ਜਿਹੜੇ ਤਾਂ ਆਪਣੇ ਪਹਿਲਾਂ ਜੁੜੇ ਹੋਏ ਸਬਸਕ੍ਰਾਈਬਰ, ਉਹਨਾਂ ਨੂੰ ਪਤਾ ਏ।
ਪਤਾ ਏ।
ਜਿਨ੍ਹਾਂ ਨੂੰ ਨਹੀਂ ਪਤਾ, ਉਹਨਾਂ ਨੇ ਬਲੌਗ ਵੇਖ ਲਿਆ ਜਾਂ ਪਤਾ ਲੱਗ ਗਿਆ ਤਾਂ ਉਹ ਪੁੱਛ ਰਹੇ, ਉਹਨਾਂ ਦਾ ਥੋੜ੍ਹਾ ਇੱਕ ਨਾ ਮਨ ਦੀ ਗਲਤਫਹਿਮੀ ਉਹ ਦੂਰ ਕਰੀਏ।
ਉਹੀ ਕਹਿ ਰਹੀ ਮੈਂ।
ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਨਵੇਂ ਜੁੜ ਰਹੇ, ਉਹ ਪੁੱਛ ਰਹੇ ਤੇ ਕਹਿੰਦੇ ਡਿੰਪਲ ਦਾ ਪਹਿਲਾਂ ਕਿੱਥੇ ਹੋਇਆ ਵਾ ਸੀ। ਉਹ ਪਹਿਲਾਂ ਕਿਤੇ ਕੋਈ ਦੇਖ ਦਿਖਾਈ ਹੋਈ ਤੀ, ਮੰਗਣਾ ਵੀ ਹੋ ਗਿਆ ਤਾਂ, ਪਰ ਉਹ ਸਹੀ ਨਹੀਂ ਤਾਂ ਬਾਅਦ ਚ ਆ ਕੇ ਪਤਾ ਲੱਗਿਆ ਜਦੋਂ, ਤਾਂ ਕਰਕੇ ਉਹ ਛੱਡ ਤਿਆ। ਤੇ ਅਸੀਂ ਵੀ, ਮੈਂ ਵੀ ਬਲੌਗ ਮੈਨੂੰ ਲੱਭਿਆ ਨਹੀਂ, ਮੈਂ ਕੱਲ੍ਹ ਪਰਸੋਂ ਟੋਲ ਵੀ ਰਿਹਾ ਤਾਂ ਮੈਂ ਵੀ ਡਿਲੀਟ ਮਾਰਨਾ ਹੈ। ਤੇ ਬਾਕੀ ਹੁਣ ਤੁਸੀਂ ਅਗਲੇ ਕਮੈਂਟਾਂ ਵਿੱਚ ਹੁਣ ਜਿਹੜਾ ਵੀ ਅਗਲੇ ਬਲੌਗ ਚੱਲਣੇ, ਉਹਨਾਂ 'ਚ ਤੁਸੀਂ ਇਹ ਗੱਲਬਾਤ ਨਾ ਕਰਿਓ ਮੇਰੇ ਭੈਣ ਭਰਾਵੋ, ਕਿਉਂਕਿ ਹੁਣ ਆਹ ਜਿਹੜਾ ਰਿਸ਼ਤਾ ਹੈ ਉਹ ਸਹੀ ਚੱਲਦਾ ਹੈ, ਉਹਨੂੰ ਇਹ ਤੁਸੀਂ ਉਹਦੇ ਬਾਰੇ ਕਮੈਂਟ ਕਰਨਾ, ਠੀਕ ਨੀ? ਰਿਕੁਐਸਟ ਹੈ ਜੀ ਹੱਥ ਜੋੜ ਕੇ।
ਆਹੀ ਕਹਿਣਾ ਮੈਂ ਵੀ।
ਤੇ ਇੱਕ ਹੋਰ ਪੁੱਛ ਰਹੇ ਤੇ ਕਹਿੰਦੇ ਡਿੰਪਲ ਕਿਆ ਲੱਗਦੀ ਹੈ?
ਉਹ ਮੇਰੀ ਸਕੀ, ਮਤਲਬ ਕਿ ਚਾਚੀ ਦੀ ਕੁੜੀ, ਮੇਰੇ ਚਾਚਾ ਜਿਹੜਾ ਉਹਨਾਂ ਦੀ ਬੇਟੀ ਆ।
ਹਾਂ।
ਮੇਰੀ ਭੈਣੇ ਲੱਗੀ।
ਮੈਨੂੰ ਐਂ ਪੁੱਛ ਰਹੇ ਤੇ ਜੀ ਕਮੈਂਟਾਂ ਵਿੱਚ ਮਨਜੀਤ, ਕਹਿੰਦੇ ਤੇਰੀ ਕਿਆ ਰਿਸ਼ਤੇਦਾਰੀ ਹੈ ਗੀਗੇ ਮਾਜਰੇ? ਹਾਂ, ਉਹ ਵੀ ਥੋੜ੍ਹਾ ਕਲੀਅਰ ਕਰ ਦਿੰਦਾ ਜੀ ਮੈਂ। ਸਾਡੀ ਰਿਸ਼ਤੇਦਾਰੀ ਕਰਨ ਦਾ ਉੱਧਰ ਸੈਟਿੰਗ ਨਹੀਂ ਆ ਰਹੀ। ਉਹ ਰਿਸ਼ਤੇਦਾਰੀ ਮਨਜੀਤ, ਜਿਹੜਾ ਮੇਰਾ ਪਿੰਡ ਹੈ ਜੀ, ਆਹ ਭਗਤ ਮਾਜਰਾ ਜੀ, ਨਿਊ ਮੈਕਸ ਚੰਡੀਗੜ੍ਹ ਦੇ ਨਾਲ। ਤੇ ਆਪਣੇ ਘਰਾਂ 'ਚੋਂ ਆਪਣੀ ਜਿਹੜੀ ਮੇਰੀ, ਮਤਲਬ ਸਾਡੇ ਘਰਾਂ 'ਚੋਂ ਜਿੱਕਣਾ ਹੁਣ ਮਨਜੀਤ ਨੇ ਕਿਹਾ ਮੇਰੀ ਚਾਚੀ ਦੀ ਕੁੜੀ ਹੈ, ਐਕਣੀ ਮੇਰੀ ਚਾਚੀ ਹੈ ਜੀ, ਉਹ ਮੇਰੀ ਚਾਚੀ ਹੈ ਜੀ ਗਿੱਗੇ ਮਾਜਰੇ ਦੀ। ਦੋ ਚਾਚੀਆਂ ਤੇ ਇੱਕ ਉੱਥੇ ਹੀ ਰਹਿੰਦੀ ਹੈ ਜੀ, ਉਹ ਵੀ ਤੁਹਾਨੂੰ ਮਿਲਾਉਂਗੇ ਅੱਗੇ ਕਮੈਂਟਾਂ 'ਚ। ਵੈਸੇ ਤੁਸੀਂ ਨਾ ਆਪਣਾ ਬਲੌਗ 'ਚ ਉਹ ਤੁਸੀਂ ਦੇਖਿਆ ਬਾਈ। ਤੇ ਗੱਲਬਾਤ ਹੈ, ਹਾਂ, ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਤੁਸੀਂ ਆਪੇ ਸਮਝ ਲਓ ਮੇਰੀ ਕਿਆ ਰਿਸ਼ਤੇਦਾਰੀ ਹੈ। ਜਦੋਂ ਹੁਣ ਚਾਚੀ ਹੈ ਜੀ ਮੇਰੇ ਆਪਣੇ ਘਰ 'ਚੋਂ, ਸਖੀ ਚਾਚੀ, ਤਾਂ ਉਹਦੀ, ਹਨਾ ਮਨਜੀਤ, ਉਹਦਾ ਪਿੰਡ ਹੈ ਗਿੱਗੇ ਮਾਜਰਾ।
ਹਾਂਜੀ, ਮੇਰੀ ਚਾਚੀ ਸੱਸ ਦਾ ਪਿੰਡ ਹੈ ਗਿੱਗੇ ਮਾਜਰਾ।
ਮਾਜਰਾ। ਹਾਂ।
ਤੇ ਉਹਨਾਂ ਮੇਰੀ ਚਾਚੀ ਸੱਸ ਹੈ ਜਿਹੜੀ, ਉਹਨਾਂ ਦੇ ਅੱਗੇ ਚਾਚੇ ਦਾ ਮੁੰਡਾ ਹੈ, ਉਹ ਸਭ ਤੋਂ ਛੋਟਾ ਸੀਗਾ ਘਰ 'ਚ।
ਹਾਂ, ਨੰਬਰ 2 ਗੱਲ ਇਹ ਹੈ, ਮੈਂ ਰਹਿ ਕੇ ਵੀ ਆਇਆ ਜੀ ਉੱਥੇ, ਮੈਂ ਉੱਥੇ ਦਾ ਉੱਥੇ ਵੀ ਰਿਹਾ ਉਹ ਪਿੰਡ 'ਚ 4-5 ਸਾਲ, ਕਿਉਂਕਿ ਮੈਂ ਕੰਮ ਵੀ ਚਾਚੀ ਦੇ ਭਰਾ ਕੋਲ, ਮਾਮੇ ਕੋਲ ਸਿੱਖਿਆ।
ਹਾਂਜੀ।
ਮੇਰਾ ਵੀ ਮਾਮਾ ਲੱਗਿਆ। ਇਹ ਰਿਸ਼ਤੇਦਾਰੀ 'ਚ ਵਿਆਹ ਕਰਾਇਆ ਜੀ।
ਰੁਮਾਲ ਪਾਓ।
ਜਣੋ ਉਹ ਚਾਚੀ ਦੇ ਚਾਚੇ ਦਾ ਮੁੰਡਾ।
ਹਾਂਜੀ।
ਤੇ ਛੋਟਾ ਤਾ ਉਹ, ਤੇ ਉਹਦੀਆਂ ਤਿੰਨ ਸਿਸਟਰਾਂ, ਉਹ ਵੱਡੀਆਂ ਤੀਆਂ। ਬਾਕੀ ਜੀ, ਸ਼ੋਪਿੰਗਾਂ ਤਾਂ ਚੱਲ ਰਹੀਆਂ, ਤੁਸੀਂ ਵੀ ਕਿਆ ਕਹੋਗੇ ਵੀ ਸ਼ੋਪਿੰਗ ਕੋਈ ਦਿਖਾਉਂਦੇ ਵੀ ਨਹੀਂ।
ਸ਼ਾਪਿੰਗ ਤਾਂ ਸਾਡੀ ਹੁਣ ਵੀ ਨਹੀਂ ਪੂਰੀ ਹੋਈ।
ਸ਼ੋਪਿੰਗ ਹੁਣ ਜਾਣੇ ਹੀ ਦੁਪਹਿਰ ਤੋਂ ਬਾਅਦ ਹੈ।
ਜੱਸ ਕਰਨ ਦੀ ਸ਼ਰਟਾਂ ਰਹਿ ਗਈਆਂ, ਉਹ ਨਹੀਂ ਹੁਣ ਸਾਨੂੰ ਕਿਤੇ ਮਿਲੀਆਂ ਹੈਗੀਆਂ ਚੱਜ ਦੀਆਂ।
ਹਾਂ, ਉਹ ਕਰਾਲੀ ਤੇ ਹੁਣ।
ਫਿਰ ਹੁਣ ਉਹ ਦੇਖਦੇ ਆ, ਘਰ ਆਂਦੇ ਆਂਦੇ ਨਾ ਬਣਵਾਉਣਾ ਪੈਣਾ ਘਰ ਵਾਲੀ ਤੇ ਲੈਣੀ।
ਹਾਂ, ਅੱਜ ਅਸੀਂ ਚੱਲੇ ਹਾਂ ਜੀ, ਅੱਜ ਜਾਣਾ ਅਸੀਂ ਆਪਣਾ ਸੁਖਮਨੀ ਸਾਹਿਬ ਦਾ ਅਖੰਡ ਪਾਠ ਆਰੰਭ ਹੋਇਆ ਵਾ।
ਕਹਿੰਦੀ ਵੀ ਛੇਤੀ ਚੱਲੋ ਥੋੜਾ ਜਿਹਾ ਹੁਣ।
ਅਸੀਂ ਮੱਥਾ ਟੇਕ ਕੇ ਉਸ ਤੋਂ ਬਾਅਦ ਜੋ ਵੀ ਹੈ 4-5 ਵਜੇ ਹਨਾ, ਅਸੀਂ ਰਾਤ ਰੂਤ ਨਹੀਂ ਰਹਿਣਾ ਤੇ ਨਾ ਵੀ ਤੁਹਾਨੂੰ ਸ਼ਾਇਦ ਬਲੌਗ ਹੀ ਨਾ ਮਿਲੇ।
ਰਹਿ ਵੀ ਨਹੀਂ ਹੋਣਾ ਇਹਦੀ ਸ਼ਰਟ ਅਸੀਂ ਕੱਲ ਵਾਸਤੇ, ਜਸਕਰਨ ਦੇ ਵਾਸਤੇ ਕੱਲ ਵਾਸਤੇ ਵੀ ਤਾਂ ਲੈਣੇ ਕੱਪੜੇ, ਕੱਲ ਨੂੰ ਕਿਆ ਪਾਉਂਗੀ ਮੈਂ।
ਹਾਂ, ਇਹਦਾ ਕੰਮ ਰਹਿ ਗਿਆ, ਮੇਰਾ ਵੀ ਅਜੇ ਸ਼ੋਪਿੰਗ ਰਹਿੰਦੀ ਹੈ। ਹਾਂ, ਕਿਉਂਕਿ ਸਾਨੂੰ ਪਤਾ ਕਿਆ ਗੱਲ ਹੈ ਜੀ, ਸਾਨੂੰ ਵਿਆਹ ਇੱਕ ਨਹੀਂ ਜੀ ਦੋ ਹੈ। ਇੱਕ ਫੇਰ 20 ਦਿਨ ਬਾਅਦ ਆ ਰਿਹਾ, 15 ਦਿਨ ਬਾਅਦ, 1 ਤੋਂ ਲੈ ਕੇ 7 ਤੱਕ ਚੱਲਣਾ, ਤਾਂ ਕਰਕੇ ਸਾਡੀ ਸ਼ੋਪਿੰਗਾਂ ਤਕੜੀਆਂ, ਕਿਉਂਕਿ ਹੌਲੀ ਹੌਲੀ ਕਰ ਰਹੇ ਹਾਂ ਅਸੀਂ ਦੇਖ ਕੇ ਵੀ ਇਹ ਵਿਆਹ ਵਾਸਤੇ ਕਿਆ ਕਿਆ ਲਈਏ, ਅਗਲੇ ਵਾਸਤੇ।
ਹੂੰ। ਮੇਰਾ ਤਾਂ ਜੀ ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਨੌ ਪਲਸ ਲਾਣੇ ਦਾ ਵੀ ਟਾਈਮ ਨਹੀਂ ਹੈ, ਐਹੀਂ ਚੱਲੀ ਆ ਮੈਂ।
ਦੇਖ ਲਓ। ਚਲੋ ਬਈ ਰਾਣੀ ਸੁੰਦਰ, ਆਪਾਂ ਕੱਪੜਾ ਤਾਂ ਮਾਰ ਲਓ।
ਉਹ ਫੋਨ ਮੇਰੇ ਵਾਲਾ ਮੈਨੂੰ ਕਿਆ ਪਤਾ, ਮੈਂ ਥੱਲੇ ਪਾ ਤੇ ਦੇਖੀ ਕਰੋ ਕਰਨਾ।
ਹਾਂ, ਉਹ ਚੱਕ ਚੱਕ ਲਓ, ਚੱਕ ਲਓ। ਮਨਜੀਤ, ਇਹ ਦੇਖੋ ਜੀ, ਇੱਕ ਹੋਰ ਹੋ ਗਿਆ, ਆਪਾਂ ਨੇ ਲੜੀਆਂ ਲਾਈ ਤੇ ਨਾ ਇਹ ਲਟਕ ਰਹੀਆਂ ਇੱਧਰ ਬਾਹਰ ਵੀ। ਇਹ ਹੁਣ ਮੇਰੇ ਪਾ ਆ ਵੀ ਟਾਈਮ ਨਹੀਂ ਵੀ ਮੈਂ ਚੱਕ ਦਵਾਂ। ਉਹ ਦੇਖੋ ਗੇਟਾਂ 'ਚ ਲੱਗ ਗਈ ਫਸਣਾ ਇਹ।
ਮੰਮੀ ਮੇਰੀ ਫੋਟੋ
ਮਨਜੀਤ, ਇੱਕ ਕੰਮ ਕਰ ਲੈ, ਨਹੀਂ ਮੈਂ ਕਰਾਂ ਗੈਲ ਹੋ ਕੇ ਕਰਨ, ਤੂੰ ਕਰ ਲੈ।
ਆ ਲੈ ਲੈ ਕੇ ਜਾ ਉੱਪਰ ਆ
ਦੋ ਡੱਬੇ ਪਾਣੀ ਦੇ ਉਹ ਬੜੇ ਬੂਟਿਆਂ ਨੂੰ ਪਾ ਦੇ। ਉਹ ਦੇਖ ਬੂਟਾ ਨਾ ਇਹ ਸਾਰਾ ਦੱਸ ਦਿੰਦਾ ਵੀ ਸਾਨੂੰ ਪਾਣੀ ਨਹੀਂ ਮਿਲਿਆ। ਆਹ ਦੇਖੋ, ਐਂ ਦੱਸ ਦਿੰਦਾ, ਜਦੋਂ ਇਹਨੂੰ ਪਾਣੀ ਮਿਲ ਗਿਆ ਐਨ ਖਿੜ ਜਾਂਦਾ ਜੀ। ਫਿਰ ਇਹ ਪੱਤੇ ਖੜੇ ਹੁਣ ਦੇਖੋ ਮੁਰਝਾ ਜੀ ਗਿਆ। ਪਾ ਦੇ ਦੋ ਡੱਬੇ, ਲੈ ਵੀ ਪਰਲੇ ਨੂੰ ਵੀ ਇਹਨੂੰ ਵੀ।
ਚਾਹ ਚੂਹ ਜੀ ਪੀ ਲਈ ਤੇ।
ਹਾਂ ਹਾਂ, ਮੈਂ ਪੀਣੀ ਹੈ ਜੀ। ਪਹੁੰਚ ਗਏ ਤੇ ਮਾਲਾ ਤੇ ਐਂ ਵੀ ਪਹਿਲਾਂ ਨਾ ਭੋਗ ਪੈ ਰਿਹਾ ਤਾ ਜੀ, ਫਿਰ ਮੈਂ ਸੋਚਿਆ ਵੀ ਦਮਾਦਮ ਪਹਿਲਾਂ ਤਾਂ ਮੱਥਾ ਟੇਕੀਏ। ਤਿਆਰੀ ਐਨ ਬਿਲਕੁਲ ਰਾਈਟ। ਹੁਣ ਜੀ ਦੁਪਹਿਰ ਦੇ ਖਾਣੇ ਦੀ ਤਿਆਰੀ ਹੈ। ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ। ਇੱਧਰ ਦੀ ਇੱਧਰ ਦੀ ਆ। ਤੇ ਹੁਣ ਤੁਹਾਨੂੰ ਇਸ ਤੋਂ ਬਾਅਦ ਦਿਖਾਵਾਂਗੇ ਜੀ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਨਾ ਮਹਾਰਾਜ ਸੱਚੇ ਪਾਤਸ਼ਾਹ, ਕਰੋ ਜੀ ਦਰਸ਼ਨ। ਵਾਹਿਗੁਰੂ। ਲਓ ਜੀ, ਹੁਣ ਇੱਕ ਵਾਰ ਆਪਾਂ ਦੇਖੀਏ ਸਾਰਾ। ਤੁਸੀਂ ਵੈਸੇ ਤਾਂ ਲਾਈਵ ਚੱਲ ਰਿਹਾ, ਵੇਖ ਹੀ ਰਹੇ ਤੁਸੀਂ। ਆਹ ਲਓ ਜੀ, ਇੱਥੇ ਪੱਠੀਆਂ ਜੀ,
ਮੋਟਰ ਪਰ ਲਾਈਟ ਨਾ ਹੋਈ ਫੇਰ ਔਖਾ। ਉੱਥੇ ਸਮਰਸੀਬਲ ਮੋਟਰ ਲੱਗੀ, ਉਹਦੇ ਦੂਈ 24 ਘੰਟੇ ਲਾਈਟ ਹੈ।
ਜਲੇਬੀਆਂ ਕੱਢ ਹੋ ਰਹੀਆਂ ਜੀ, ਬਾਕੀ ਸਭ ਤਿਆਰੀ ਆ।
4 ਵਜੇ ਤਾਂ ਭੱਠੀ ਮੂਹਰੇ ਬੈਠਾ ਲਾ ਲਏ ਹੋਊਗਾ, ਫਿਰ ਫਿਰ 2 ਵੱਜ ਗਏ ਤੇ।
ਲੈ ਲੈ
ਤੁਸੀਂ ਬੈਠੇ ਏਸੀ, ਤੁਸੀਂ ਬੈਠੇ ਏਸੀ ਵਾਲੇ ਕਮਰੇ 'ਚ।
ਹੈ।
ਹਾਂ, ਤੁਸੀਂ ਏਸੀ ਵਾਲੇ ਕਮਰੇ 'ਚ ਬੈਠੇ, ਭੱਠੀ ਮੂਹਰੇ ਬੈਠਾ।
ਹਾਂ, ਲਾਲ ਤਾਂ ਹੋਊਗਾ ਹੀ, ਨਾਲੇ ਪੁਰਾਣੀਆਂ ਖੁਰਾਕਾਂ ਖਾਈ ਵੀ ਆ।
ਉਹ ਹੀ ਯਾਰ, ਤੁਸੀਂ ਆਏ ਨਾ ਕਹੋ ਵੀ ਧੌਲੇ ਆ ਗਏ, ਉਮਰ ਬਹੁਤੀ ਹੈ।
ਹਾਂ, ਫੇਰ ਵੀ ਕੰਮ ਕਰ ਰਹੇ।
ਉਹ ਉਮਰ ਨਹੀਂ ਬਹੁਤੀ ਹੈਗੀ।
ਹਾਂ, ਅੱਛਾ ਜੀ, ਵੀ ਜਵਾਨ ਹੈ ਜੀ।
ਹਾਂ, ਅਮਨ ਤੇਰੇ ਨਾਲ ਤੇ ਛੋਟਾ ਹਲੇ।
ਅੱਛਾ, ਜਵਾਨ ਹੈ ਫਿਰ ਤਾਂ ਜੇ, ਫੇਰ ਵੀ ਚੱਲ ਕੰਮ ਖਿੱਚਿਆ ਪਿਆ ਮਾਸੜ ਜੀ।
ਕਹਿੰਦਾ ਵੀ ਰੰਗ ਬੰਨੇ ਕਿ ਇਕੱਲੇ ਨੇ।
ਅੱਛਾ ਜੀ, ਰੰਗ ਰੋਗਨ ਕਹਿੰਦਾ ਘੱਟ ਕਰਦੇ। ਇਹ ਵੀ ਹੈ ਬਾਈ, ਇਹ ਵੀ ਰਾਜ ਹੈ। ਤੇ ਬਾਕੀ ਤੁਹਾਨੂੰ ਫਿਰ ਬਾਅਦ ਚ ਮਿਲਾਨੇ ਜੀ, ਉੱਪਰ ਵੀ ਜਾ ਕੇ ਆਨੇ ਆਪਾਂ। ਲੱਗ ਚੱਲ ਪਈ ਜੀ ਖਾਣਾ, ਲਾਗੇ ਛਕਣਾ। ਤੁਸੀਂ ਰੋਪੜ ਦੀ ਸੈਰ ਕਰੋ, ਉੱਧਰ ਦਾ ਕੰਮ ਤਾਂ ਨਿਬੜ ਗਿਆ ਤਾਂ ਜੀ। ਫਿਰ ਸੋਚ ਰਹੇ ਆਂ ਵੀ ਚਾਚੇ ਉਹਨੇ ਲੱਗੇ ਕਹਿਣ, ਕਹਿੰਦੇ ਪ੍ਰਿੰਸ ਵੀ ਆਇਆ ਵਾ, ਕਹਿੰਦੇ ਵੀ ਸਾਡਾ ਇੱਕ ਇੱਕ ਸੈੱਟ ਰਹਿ ਗਿਆ।
ਹਾਂ, ਚਾਚੇ ਦਾ ਸਮਾਂ ਰਹਿ ਗਿਆ।
ਸੱਸ ਮਿਲੋ ਬਈ ਪਹਿਲਾਂ ਤਾਂ ਆਮਨੇ ਨੂੰ।
ਸਤਿ ਸ਼੍ਰੀ ਅਕਾਲ ਜੀ। ਦੁਕਾਨ ਬੰਦ ਆ, 2:30 ਵਜੇ ਲਿਖਿਆ ਪਿਆ ਹੈ।
ਹੈਂ,
ਹੋਰ ਥੋੜੀਆਂ ਕੰਮ ਖਰਾਬ ਕਰ ਗਿਆ ਇਹ ਦੁਕਾਨ 2:30 ਵਜੇ ਓਪਨ ਲਿਖਿਆ ਪਿਆ।
ਦੁਕਾਨ ਭੁੱਲ ਗਏ ਆ? ਤੇਰੇ ਪਿੱਛੇ ਬੰਦਾ ਖੜਿਆ, ਇਹਨੂੰ ਪੁੱਛ ਲੈ ਯਾਰ, ਇਹਨੂੰ ਪੁੱਛ ਲੈ।
ਨਾ ਨਾ, ਉਹ ਲਿਖਿਆ ਪਿਆ 2:30 ਵਜੇ।
ਉਹ ਥੋੜੀ ਓਏ ਫੋਨ ਕਰ ਦੋ ਯਾਰ, ਕਹਦੇ ਆ ਜਾਓ ਬਾਈ ਸਾਨੂੰ ਪ੍ਰੋਬਲਮ ਹੈ, ਨਹੀਂ ਤਾਂ ਅਸੀਂ ਰੁਕ ਵੀ ਜਾਂਦੇ, ਕਿ ਵਿਆਹ ਕਰਕੇ ਲੈਣੇ ਕੱਪੜੇ। ਆਹ ਦੇਖੋ ਇੱਧਰ ਜਾਲ, ਓਏ ਹੋਏ ਹੋਏ ਹੋਏ, ਇਹ ਦੇਖੋ ਜੀ ਪੁਰਾਣਾ ਪੁਰਾਣਾ ਹੈ ਜੀ, ਇਹ ਪੁਰਾਣਾ ਘਰ ਹੈ।
ਮੇਰੀ ਆਣ
ਐਦਾਂ ਦੇ ਹੁੰਦੇ ਤੇ ਜੀ ਪਹਿਲਾਂ ਮਕਾਨ, ਦੇਖ ਲਓ
ਉਹੀ ਚੱਕਰ ਪੈ ਜਾਂਦਾ ਨਾ ਫਿਰ। ਆਇਆ ਮੈਂ ਵੀ ਉਰੇ ਬਹੁਤ ਟਾਈਮ ਕਰ ਭੇਜ ਨਹੀਂ ਹੈਗਾ।
ਪੁਰਾਣੀ। ਹੈ ਦੁਕਾਨ ਤਾਂ ਕਾਫੀ ਵੱਡੀ ਹੈ। ਇੱਧਰ ਦੇਖ ਲਓ, ਇੱਧਰ ਬਾਈ ਹੈਗਾ। ਤੇ ਚਲੋ ਠੀਕ ਹੈ ਜੀ। ਦੇਖੀ ਬਾਈ ਵੀ ਖੜਿਆ ਤੇਰੇ ਪਿੱਛੇ ਯਾਰ, ਐਨ ਲੱਗ ਰਿਹਾ।
ਚਲੋ, ਮੰਦਿਰ ਬਣਾਇਆ ਇੱਕ।